ਟੈਂਕ ਲੈ ਕੇ ਵੜੇ ਦਰਬਾਰ ਸਾਹਿਬ ਤੇ ਖਾ ਕੇ ਪਾਨ ਸਰੋਵਰ ਚ ਥੁੱਕੇ ਗਏ। ਮੱਚਦੇ ਟਾਇਰ ਗਲਾਂ ਵਿੱਚ ਪਾਏ ਸਾਡੇ ਤੇ ਦੁਪੱਟੇ ਭੈਣਾਂ ਦੇ ਸਿਰ ਤੋਂ ਚੁੱਕੇ ਗਏ। ਬੜੇ ਝੂਠੇ ਬਣੇ ਮੁਕਾਬਲੇ ਤੇ ਗੱਭਰੂ ਵਿੱਚ ਨਹਿਰਾਂ ਦੇ ਸੁੱਟੇ ਗਏ। ਬਾਹਵਾਂ ਪੱਟ ਚਾਕੂਆਂ ਨਾਲ ਚੀਰ ਸਾਡੇ, ਉੱਤੇ ਲੂਣ ਤੇ ਮਿਰਚਾਂ ਭੁੱਕੇ ਗਏ। ਜਥੇਦਾਰ ਗਵਾਚਾ ਕੌਂਕਿਆਂ ਵਾਲਾ ਤੇ ਕਈ ਖਾਲੜੇ ਦਾਤ ਨਾਲ ਟੁੱਕੇ ਗਏ। ਰਹਿੰਦੀ ਕਸਰ ਕੱਢੀ ਫਿਰ ਚੱਟੇ ਨੇ ਤੇ ਪੁੱਤ ਮਾਵਾਂ ਦੇ ਛੇ ਛੇ ਫੁੱਟੇ ਗਏ। ਚੌਂਕਾਂ ਵਿੱਚ ਸਿਰਾਂ ਤੋਂ ਲਾਹ ਪੱਗਾਂ ਤੇ ਕਿਸਾਨ ਧਰਨਿਆਂ ਤੇ ਕੁੱਟੇ ਗਏ। ਗੁਰੂ ਕਰਨ ਲਈ ਬੇਅਦਬੀ ਪਾਤਸ਼ਾਹ ਦੀ, ਗੁਰੂ ਘਰ ਸਰਕਾਰੀ ਕੁੱਤੇ ਗਏ। ਕਈ ਬੁੱਢੇ ਹੋਏ ਤਿਹਾੜ ਅੰਦਰ ਤੇ ਕਈ ਅਸਾਮ ਚ ਜੋਬਨ ਰੁੱਤੇ ਗਏ। ਧਾਰ ਨਿਕਲ ਗਈ ਮੇਰੀ ਤੂੰ ਸੁਣਦਾ ਏ, ਓਏ ਰਣਜੀਤ ਸਿਆਂ ਅਸੀਂ ਲੁੱਟੇ ਗਏ, ਓਏ ਰਣਜੀਤ ਸਿਆਂ ਅਸੀਂ ਲੁੱਟੇ ਗਏ। ਰਣਜੀਤ ਸਿੰਘ ਦੇ ਰਾਜ ਤੋਂ ਬਾਅਦ ਅਸੀਂ ਲੁੱਟੇ ਗਏ ਆਂ। ਇਸ ਮਾਝੇ ਦੀ ਧਰਤੀ ਤੇ ਅੰਮ੍ਰਿਤਪਾਲ ਸਿੰਘ ਆਇਆ, ਉਹਨੇ ਅੰਮ੍ਰਿਤ ਛਕਾਉਣੇ ਸ਼ੁਰੂ ਕੀਤੇ, ਖਾਲਸਾ ਵਹੀਰ ਚਲਾਈ, 5 ਲੱਖ ਦੇ ਵੋਟ ਦੇ ਨਾਲ ਜਿੱਤਿਆ। ਜਿਹੜਾ ਜਿੱਤਿਆ ਉਹਨਾਂ ਨੂੰ ਜੇਲ੍ਹਾਂ ਮਿਲ ਗਈਆਂ, ਜਿਹੜੇ ਹਾਰ ਗਏ ਉਹ ਮੰਤਰੀ ਬਣਾ ਦਿੱਤੇ ਆ।